ਪੰਜਾਬ ਸਰਕਾਰ 10 ਅਤੇ 11 ਜੁਲਾਈ 2025 ਨੂੰ ਇੱਕ ਵਿਸ਼ੇਸ਼ ਵਿਧਾਨ ਸਭਾ ਸੈਸ਼ਨ ਬੁਲਾ ਸਕਦੀ ਹੈ। ਸਰਕਾਰੀ ਸਰੋਤਾਂ ਮੁਤਾਬਕ ਇਸ ਸੈਸ਼ਨ ਲਈ 7 ਜੁਲਾਈ 2025 ਸੋਮਵਾਰ ਨੂੰ ਕੈਬਨਿਟ ਦੀ ਅਹਿਮ ਮੀਟਿੰਗ ਰੱਖੀ ਗਈ ਹੈ। ਇਸ ਮੀਟਿੰਗ ਵਿੱਚ ਡਰੱਗ ਤਸਕਰੀ ਨੂੰ ਲੈ ਕੇ ਸਖਤ ਫੈਸਲੇ ਲਏ ਜਾ ਸਕਦੇ ਹਨ। ਇਸ ਦੇ ਨਾਲ ਹੀ ਐਸਵਾਈਐਲ ਨਹਿਰ ਦੇ ਮਾਮਲੇ ਤੇ ਵੀ ਰਣਨੀਤੀ ਤੈਅ ਕਰਨ ਨੂੰ ਲੈ ਕੇ ਚਰਚਾ ਹੋ ਸਕਦੀ ਹੈ। ਸੂਤਰਾਂ ਮੁਤਾਬਕ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੈਬਨਿਟ ਮੀਟਿੰਗ ਬੁਲਾਈ ਗਈ ਹੈ। ਇਹ ਮੀਟਿੰਗ ਸਵੇਰੇ 10:30 ਵਜੇ ਸ਼ੁਰੂ ਹੋਵੇਗੀ। ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਨਿਵਾਸ ਤੇ ਇਹ ਮੀਟਿੰਗ ਹੋਵੇਗੀ। ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਇਸ ਮੀਟਿੰਗ ਵਿੱਚ ਨਸ਼ਿਆਂ ਦਾ ਮਸਲਾ ਸਭ ਤੋਂ ਵੱਡਾ ਸੱਦਾ ਰਹੇਗਾ। ਇਸ ਤੋਂ ਇਲਾਵਾ ਐਸਵਾਈਐਲ ਤੇ ਵੀ ਚਰਚਾ ਹੋਵੇਗੀ, ਕਿਉਂਕਿ 9 ਜੁਲਾਈ ਨੂੰ ਵੀ ਕੇਂਦਰ ਸਰਕਾਰ ਵੱਲੋਂ ਪੰਜਾਬ ਅਤੇ ਹਰਿਆਣਾ ਦੇ ਮੁੱਖ ਮੰਤਰੀਆਂ ਨੂੰ ਇਸ ਮਾਮਲੇ ਤੇ ਗੱਲਬਾਤ ਲਈ ਬੁਲਾਇਆ ਗਿਆ ਹੈ। ਪੰਜਾਬ ਵਿੱਚ ਮੌਨਸੂਨ ਨੇ ਇੱਕ ਪਾਸੇ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਹੈ, ਉੱਥੇ ਹੀ ਹੁਣ ਕੁਝ ਇਲਾਕਿਆਂ ਵਿੱਚ ਮੌਸਮ ਵਿੱਚ ਵੱਡੀ ਤਬਦੀਲੀ ਨਜ਼ਰ ਆਉਣ ਵਾਲੀ ਹੈ। ਮੌਸਮ ਵਿਭਾਗ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਪੰਜਾਬ ਦੇ ਕੁਝ ਜ਼ਿਲ੍ਹਿਆਂ ਵਿੱਚ ਅਚਾਨਕ ਮੌਸਮ ਵਿਗੜ ਸਕਦਾ ਹੈ ਤੇ ਸੂਬੇ ਵਿੱਚ ਮੀਂਹ ਦੇ ਨਾਲ ਅਸਮਾਨੀ ਬਿਜਲੀ ਲਿਸ਼ਕਣ ਅਤੇ ਤੇਜ਼ ਹਵਾਵਾਂ ਦੇ ਚੱਲਣ ਦੀ ਪੂਰੀ ਸੰਭਾਵਨਾ ਹੈ। ਮੌਸਮ ਵਿਭਾਗ ਦੇ ਅਨੁਸਾਰ ਰਾਤ ਨੂੰ ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਲੁਧਿਆਣਾ, ਜਲੰਧਰ ਅਤੇ ਸ਼ਹੀਦ ਭਗਤ ਸਿੰਘ ਨਗਰ ਵਿੱਚ ਦਰਮਿਆਨਾ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ। ਇਸ ਦੇ ਨਾਲ ਹੀ ਇਹਨਾਂ ਇਲਾਕਿਆਂ ਵਿੱਚ ਅਸਮਾਨੀ ਬਿਜਲੀ ਲਿਸ਼ਕਣ 30 ਤੋਂ 40 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਹਨ। ਮੌਸਮ ਵਿਭਾਗ ਨੇ ਲੋਕਾਂ ਨੂੰ ਚੇਤਾਵਨੀ ਜਾਰੀ ਕੀਤੀ ਹੈ ਕਿ ਜਿਹੜੇ ਲੋਕ ਖੇਤਾਂ ਜਾਂ ਖੁੱਲ੍ਹੇ ਮੈਦਾਨਾਂ ਵਿੱਚ ਹਨ, ਉਹ ਤੁਰੰਤ ਸੁਰੱਖਿਅਤ ਥਾਵਾਂ ਤੇ ਪਹੁੰਚਣ। ਇਸ ਦੇ ਨਾਲ ਹੀ ਮੌਸਮ ਵਿਭਾਗ ਵੱਲੋਂ 5 ਦਿਨਾਂ ਲਈ ਭਾਰੀ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ। ਜੁਲਾਈ ਮਹੀਨੇ ਪੂਰੇ ਸੂਬੇ ਵਿੱਚ ਮੀਂਹ, ਬੱਦਲ ਗਰਜਨ ਅਤੇ ਬਿਜਲੀ ਲਿਸ਼ਕਣ ਅਤੇ ਤੇਜ਼ ਹਵਾਵਾਂ ਚੱਲਣਗੀਆਂ। ਵਿਭਾਗ ਵੱਲੋਂ ਜਾਰੀ ਕੀਤੀ ਗਈ ਤਾਜ਼ਾ ਭਵਿੱਖਬਾਣੀ ਮੁਤਾਬਕ 6 ਅਤੇ 7 ਜੁਲਾਈ ਨੂੰ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਰੂਪਨਗਰ, ਐਸਏਐਸ ਨਗਰ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ ਵਿੱਚ ਹਾਲਾਤ ਵਿਗੜ ਸਕਦੇ ਹਨ ਅਤੇ ਭਾਰੀ ਮੀਂਹ ਪਵੇਗਾ। ਮੌਸਮ ਵਿਭਾਗ ਵੱਲੋਂ ਇਹਨਾਂ ਇਲਾਕਿਆਂ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਉੱਥੇ ਹੀ ਬਾਕੀ ਜ਼ਿਲ੍ਹਿਆਂ ਵਿੱਚ ਹਲਕੀ ਬੂੰਦਾਬਾਂਦੀ ਅਤੇ ਠੰਡੀਆਂ ਹਵਾਵਾਂ ਚੱਲਣ ਅਤੇ ਪੀਲਾ ਅਲਰਟ ਜਾਰੀ ਕੀਤਾ ਗਿਆ ਹੈ। ਬਿਕਰਮ ਮਜੀਠੀਆ ਨੂੰ ਅਦਾਲਤ ਨੇ ਵਿਜੀਲੈਂਸ ਦੇ ਸ਼ਿਕੰਜੇ ਵਿੱਚੋਂ ਕੱਢ ਕੇ ਹੁਣ 14 ਦਿਨਾਂ ਲਈ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ। ਇਸ ਤੋਂ ਪਹਿਲਾਂ ਅਦਾਲਤ ਨੇ ਵਿਜੀਲੈਂਸ ਨੂੰ 7 ਤੇ 4 ਦਿਨਾਂ ਦਾ ਰਿਮਾਂਡ ਦਿੱਤਾ ਸੀ। ਵਿਜੀਲੈਂਸ ਰਿਮਾਂਡ ਖਤਮ ਹੋਣ ਤੋਂ ਬਾਅਦ ਬਿਕਰਮ ਮਜੀਠੀਆ ਨੂੰ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ ਉਹਨਾਂ ਨੂੰ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ। ਹੁਣ ਪੁਲਿਸ ਉਹਨਾਂ ਨੂੰ ਸਖਤ ਸੁਰੱਖਿਆ ਵਾਲੀ ਜੇਲ੍ਹ ਨਾਭਾ ਲੈ ਕੇ ਜਾਵੇਗੀ। ਇਸ ਤੋਂ ਬਾਅਦ ਅਗਲੀ ਸੁਣਵਾਈ 19 ਜੁਲਾਈ ਨੂੰ ਹੋਵੇਗੀ। ਉਧਰ ਸੂਤਰ ਇਹ ਵੀ ਦੱਸਦੇ ਹਨ ਕਿ ਵਿਜੀਲੈਂਸ ਹੁਣ ਵੀ ਮਜੀਠੀਆ ਦੀਆਂ ਬੇਨਾਮੀ ਜਾਇਦਾਦਾਂ ਦੀ ਜਾਂਚ ਵਿੱਚ ਜੁਟੀ ਹੋਈ ਹੈ। ਬੀਤੇ ਦਿਨ ਵਿਜੀਲੈਂਸ ਵੱਲੋਂ ਉੱਤਰ ਪ੍ਰਦੇਸ਼ ਵਿੱਚ ਮਜੀਠੀਆ ਦੀਆਂ ਜਾਇਦਾਦਾਂ ਦੀ ਜਾਂਚ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਵਿਜੀਲੈਂਸ ਅੰਦਰੋਂ ਅੰਦਰੀ ਹਰਿਆਣਾ ਤੇ ਦਿੱਲੀ ਸਣੇ ਕਈ ਇਲਾਕਿਆਂ ਵਿੱਚ ਰੇਡ ਕਰ ਰਹੀ ਹੈ।
और उसके लिए जिस तरह से इस वक्त पूरे पंजाब के अंदर अभियान चल रहा है, युद्ध चल रहा है, ऐसा युद्ध मैं समझता हूं पूरे देश में कभी किसी सरकार ने नहीं किया। Will power, जो पॉलिटिकल will दिखा रही है हमारी सरकार, आम आदमी पार्टी की सरकार, मान साहब की सरकार, वो विल मुझे लगता है आज तक किसी ने नहीं दिखाई। उनको मतलब जो पुराने लोग थे, बड़े बड़े मंत्री थे, उन्हें नहीं बख्शा जा रहा आज। उनके घर बुलडोजर से बुलडोज किए जा रहे हैं तस्करों के, उनको पकड़ पकड़ के करीब 17-18 हजार तस्करों को पकड़ के जेल में डाला जा चुका है, उनकी बिल्डिंग्स बुलडोज की जा रही हैं। तो एक नशा खत्म करना है और दोबारा नशे में पड़ने नहीं देना अपने बच्चों को। अपने अपने स्कूल की जिम्मेदारी हमें लेनी है कि किसी भी बच्चे को नशे में नहीं जाने देना। अगर कोई बच्चा नशे में जाए तो हमें टीचर की जिम्मेदारी है। आप कुछ भी करके, मेरे को बताने की जरूरत नहीं है, टीचर को 100 तरीके आते हैं अपने बच्चों को ठीक कर, तो नशे में नहीं जाने देना। दूसरा, हर बच्चे को अच्छी शिक्षा मिलनी चाहिए। और तीसरा, उसके लिए हमें नौकरी का इंतजाम करना है या बिजनेस ब्लास्टर्स के जरिए उसको अपना कमाने लायक बना के भेजना है हमें बच्चे को। वो ऐसी शिक्षा का क्या फायदा जो निकलने के बाद आदमी सर्टिफिकेट लेके घूमता रहे और नौकरी लेता, इस शिक्षा का कोई फायदा नहीं है। हमें ऐसा बनाना है जो प्रैक्टिकल शिक्षा हो कि आदमी जब कुछ स्कूल से निकले। हम चाहते हैं बिजनेस ब्लास्टर्स प्रोग्राम इसी चीज के लिए है। गरीब परिवारों के बहुत सारे बच्चे 12वीं के बाद पढ़ते नहीं हैं, कॉलेज में नहीं जाते, कॉलेज में बहुत कम बच्चे जाते हैं। 12वीं के बाद जब वो निकले तो वो अपनी और अपने परिवार का पेट भरने लायक बन सके, इसीलिए वो बिजनेस ब्लास्टर्स प्रोग्राम शुरू किया गया। तो आप लोग बहुत अच्छा काम कर रहे हैं, बहुत अच्छा काम करते रहिए। बहुत सारी बातें मैं करना चाहता था, आज मैं काफ़ी बड़ी लिस्ट भी लेके आया था, लेकिन हम लोगों को अभी निकलना है, हमें कहीं और पहुंचना है, हम सब लोगों को थोड़ी सी देर हो रही है, थोड़ा जल्दी में हम लोग फिर मिलेंगे, लेकिन ऐसे इंटरेक्शंस होते रहें। आज का ये कार्यक्रम होना और इस हॉल का माहौल, टीचर्स अपनी बात रख रहे हैं, मुख्यमंत्री सुन रहा है, एजुकेशन मिनिस्टर सुन रहा है, कैबिनेट सुन रही है, टीचर्स खुश हैं इस बार, यही अपने आप में एक बहुत बड़ा क्रांतिकारी कदम है। ये चलते रहना चाहिए, ये सिलसिला चलते रहना चाहिए और पंजाब के बच्चे का, एक एक बच्चे का भविष्य बनना चाहिए, वो सबसे बड़ा सर्टिफिकेट है हमारे लिए। बहुत बहुत शुक्रिया, thank you so much.
ਸਰਕਾਰੀ ਸਕੂਲਾਂ ਤੋਂ ਉਮੀਦਾਂ ਖਤਮ ਹੋ ਗਈਆਂ ਸੀ। ਸਰਕਾਰੀ ਸਕੂਲ ਦਲੀਆ ਖਵਾਉਣ ਵਾਲੀਆਂ ਬਿਲਡਿੰਗਾਂ ਬਣ ਗਈਆਂ ਸੀ। ਸਰਕਾਰੀ ਸਕੂਲ ਦਾ ਮਤਲਬ ਕਿ ਬੱਚਾ 9ਵੀਂ 10ਵੀਂ ਤੱਕ ਵੱਡਾ ਹੋ ਜਾਊਗਾ, ਉਹ ਤੋਂ ਬਾਅਦ ਦਿਹਾੜੀ ਕਰਿਆ ਕਰੂਗਾ ਬਸ। ਗਰੀਬਾਂ ਦੇ ਬੱਚੇ ਪੜ੍ਹਦੇ ਸੀ। ਜਿਹਦੇ ਕੋਲੇ ਥੋੜੀ ਬਹੁਤ ਪ੍ਰਮਾਤਮਾ ਦੀ ਕਿਰਪਾ ਸੀ, ਉਹ ਪ੍ਰਾਈਵੇਟ ਵੱਲ ਨੂੰ ਲੈ ਕੇ ਜਾਂਦਾ ਸੀ ਆਪਣੇ ਬੱਚੇ ਨੂੰ। ਪਰ ਸਿਆਣੇ ਕਹਿੰਦੇ ਆ ਕਿ ਜਿਹੜੇ ਹਿੰਮਤੀ ਹੁੰਦੇ ਨੇ, ਉਹ ਹਵਾਵਾਂ ਦੇ ਰੁੱਖ ਬਦਲ ਦਿੰਦੇ ਆ। ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ। ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਤੁਸੀਂ ਨਕਸ਼ੇ ਬਣਾਏ, ਤੁਸੀਂ ਪੱਥਰਾਂ ਦਾ ਸੀਨਾ ਪਾੜ ਕੇ ਉੱਗੇ ਤੇ ਅੱਜ ਮੰਜ਼ਿਲ ਦੇ ਮੱਥੇ ਤੇ ਤੁਹਾਡਾ ਨਾਂ ਲਿਖਿਆ ਹੋਇਆ, ਪੰਜਾਬ ਨੰਬਰ 1। ਔਰ ਨੈਸ਼ਨਲ ਸਰਵੇ 'ਚ ਕੋਈ ਆਪਣਾ ਸਰਵੇ ਨਹੀਂ ਹੈਗਾ ਕਿ ਆਪੇ ਮੂੰਹ ਮੀਆਂ ਮਿੱਠੂ ਬਣ ਗਏ ਹੋਈਏ। ਨੈਸ਼ਨਲ ਸਰਵੇ 2 ਸਾਲ ਬਾਅਦ ਹੁੰਦਾ ਹੈ। 2017 ਚ ਆਪਾਂ 29ਵੇਂ ਨੰਬਰ ਤੇ ਸੀਗੇ ਜੀ। ਮੈਨੂੰ ਲੱਗਦਾ ਇਸ ਤੋਂ ਬਾਅਦ ਤਾਂ ਸੂਬੇ ਹੀ ਨਹੀਂ ਹੋਣੇ। ਇਹਦਾ ਮਤਲਬ ਜਿਹੜਾ ਯੂਟੀ ਜਾਟੀ ਜਿਹੜੇ ਹੈਗੇ ਨੇ, ਗੋਆ, ਦਮਨ ਦੀਵ, ਉਹਨਾਂ ਤੋਂ ਵੀ ਥੱਲੇ ਹੋਵਾਂਗੇ ਤੇ ਅੱਜ ਨੰਬਰ 1 ਤੇ ਆ। ਸੋ ਇਹ ਅਚੀਵਮੈਂਟ ਇੱਕ ਦਿਨ ਚ ਨਹੀਂ ਹੋਈ, ਜਿਸ ਤਰ੍ਹਾਂ ਕੁਝ ਹੈਡਮਾਸਟਰ ਸਾਹਿਬ, ਪ੍ਰਿੰਸੀਪਲ ਸਾਹਿਬਾਨ ਨੇ ਬੋਲਦਿਆਂ ਦੱਸਿਆ, ਇਹਦੇ ਪਿੱਛੇ ਮਿਹਨਤ ਲੱਗੀ ਆ। ਸੋਨਾ ਜਿਹੜਾ ਉਹ ਸੁਨਿਆਰੇ ਦੀ ਦੁਕਾਨ ਤੇ ਪਿਆ ਬਹੁਤ ਸ਼ਾਨਦਾਰ ਲੱਗਦਾ ਹੈ, ਚਮਕਦਾ ਹੈ, ਅਲੱਗ-ਅਲੱਗ ਐਂਗਲ ਤੋਂ ਤੇ ਲਾਈਟਾਂ ਪੈਂਦੀਆਂ, ਪਰ ਉਹ ਸੋਨਾ ਕਿਹੜੀ ਕਿਹੜੀ ਭੱਠੀ ਵਿੱਚ ਦੀ ਨਿਕਲ ਕੇ ਆਇਆ, ਇਹ ਨਹੀਂ ਕੋਈ ਦੇਖਦਾ। ਸੋ ਇਹ ਜਿਹੜਾ ਭੱਠੀਆਂ ਵਿੱਚ ਦੀ ਸੋਨਾ ਕੱਢ ਕੇ ਤੁਸੀਂ ਅੱਜ ਪੰਜਾਬ ਦੇ ਮੱਥੇ ਤੇ ਚਮਕਾਇਆ, ਇਹਦੇ ਵਾਸਤੇ ਮੈਂ ਤੁਹਾਡੇ ਲਈ ਤਾੜੀ ਮਾਰਦਾ। ਤੁਸੀਂ ਨੇਸ਼ਨ ਬਿਲਡਰ ਹੋ, ਕੌਮ ਦੇ ਨਿਰਮਾਤਾ ਕਿਹਾ ਜਾਂਦਾ ਹੈ ਟੀਚਰਾਂ ਨੂੰ। ਬਹੁਤ ਵੱਡੀ ਇੱਜ਼ਤ ਦਿੱਤੀ ਜਾਂਦੀ ਹੈ ਇੱਕ ਟੀਚਰ ਨੂੰ, ਔਰ ਸਭ ਤੋਂ ਵੱਧ ਖੁਸ਼ੀ ਮਾਲੀ ਨੂੰ ਉਸ ਵੇਲੇ ਹੁੰਦੀ ਹੈ ਜਦੋਂ ਉਹਦਾ ਹੱਥੀਂ ਲਾਇਆ ਹੋਇਆ ਬੂਟਾ ਫਲ ਜਾਂ ਫੁੱਲ ਦੇਣ ਲੱਗ ਜੇ। ਸੋ ਤੁਹਾਡੇ ਹੱਥੀਂ ਲਾਏ ਹੋਏ ਬੂਟੇ ਹੁਣ ਫਲ ਤੇ ਫੁੱਲ ਦਿੰਦੇ ਨੇ, ਤਾਂ ਤੁਹਾਨੂੰ ਮੇਰੇ ਖਿਆਲ 'ਚ ਤੁਸੀਂ ਵੀ ਸ਼ਾਇਦ ਸ਼ਬਦਾਂ ਦੇ ਵਿੱਚ, ਹਾਲਾਂਕਿ ਤੁਸੀਂ ਸ਼ਬਦਾਂ ਦੇ ਜਾਦੂਗਰ ਹੋ, ਪਰ ਤੁਸੀਂ ਵੀ ਸ਼ਾਇਦ ਸ਼ਬਦਾਂ ਪੱਖੋਂ ਵਿਹੂਣੇ ਰਹਿ ਜਾਓਗੇ ਕਿ ਅਸੀਂ ਇਸ ਖੁਸ਼ੀ ਨੂੰ ਕਿਵੇਂ ਬਿਆਨ ਕਰੀਏ ਕਿ ਪੰਜਾਬ ਜਿਹੜਾ ਉਹ ਨੈਸ਼ਨਲ ਸਰਵੇ ਦੇ ਵਿੱਚ ਨੰਬਰ 1 ਆਇਆ, ਔਰ ਨੰਬਰ 1 ਵੀ ਬਾਈ ਫਾਰ, ਕੋਈ ਇਹ ਨਹੀਂ ਹੈਗਾ ਵੀ 1% ਨਾਲ 2%, 14 14%, 15 15%, 17 17% ਨਾਲ ਆਇਆ।
ਅਬਦੁਲ ਕਲਾਮ ਜੀ ਨੇ ਲਿਖਿਆ, ਸੁਪਨੇ ਉਹ ਨਹੀਂ ਹੁੰਦੇ ਜਿਹੜੇ ਰਾਤ ਨੂੰ ਨੀਂਦ ਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ। ਸੋ ਤੁਹਾਡਾ ਜਿਹੜਾ ਸੁਪਨਾ ਸੀ ਕਿ ਪੰਜਾਬ ਨੂੰ ਨੰਬਰ 1 ਬਣਾਉਣਾ ਹੈ, ਜਿਸ ਤਰ੍ਹਾਂ ਮਨੀਸ਼ ਜੀ ਨੇ ਕਿਹਾ, ਕੋਈ ਇੱਕ ਸਕੂਲ ਨੂੰ ਨੰਬਰ 1 ਬਣਾਉਣਾ ਕੋਈ ਖਾਸ ਗੱਲ ਨਹੀਂ, ਇੱਕ ਜ਼ਿਲ੍ਹੇ ਨੂੰ ਨੰਬਰ 1 ਬਣਾਉਣਾ ਕੋਈ ਹੋ ਜਾਂਦੀ ਹੈ ਮਿਹਨਤ ਇੰਨੀ, ਪਰ ਇੱਕ ਸੂਬੇ ਨੂੰ ਨੰਬਰ 1 ਬਣਾਉਣਾ ਇਹ ਸੱਚੀ ਮੁੱਚੀ ਜਾਗਦੀਆਂ ਅੱਖਾਂ ਦਾ ਸੁਪਨਾ ਲੱਗਦਾ। ਨਹੀਂ ਤਾਂ ਸਰਕਾਰੀ ਸਕੂਲਾਂ ਬਾਰੇ ਇਹੀ ਮਸ਼ਹੂਰ ਸੀਗਾ ਕਿ ਹੈਡਮਾਸਟਰ ਵਿਚਾਰਾ ਮਿਡ ਡੇ ਮੀਲ 'ਚ, ਇੱਕ ਅੱਧਾ ਮਾਸਟਰ ਹਾਈ ਸਕੂਲ ਰਜਿਸਟਰ ਲੈ ਕੇ ਗਿਆ ਹੋਇਆ, ਕਿਉਂਕਿ ਮੈਂ ਟੀਚਰ ਦਾ ਬੇਟਾ, ਮੈਨੂੰ ਪਤਾ ਹੈ। ਦੋ ਦੀ ਡਿਊਟੀ ਜਨਗਣਨਾ ਤੇ, ਤਿੰਨ ਕੁ ਨੂੰ ਕਰੋਨਾ ਵਾਲੇ ਪਾਸੇ ਲਾ ਰੱਖਿਆ। ਮਤਲਬ ਪੜ੍ਹਾਈ ਵਾਲਾ ਕੰਮ ਤੋਂ ਬਿਨਾਂ ਬਾਕੀ ਸਾਰੇ ਕੰਮ ਲੈਂਦੇ ਸੀਗੇ। ਪਰ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਸਰਕਾਰ ਨੇ ਫੈਸਲਾ ਕੀਤਾ, ਟੀਚਰਾਂ ਤੋਂ ਪੜ੍ਹਾਈ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਲੈਣਾ, ਸਿਰਫ ਉਹਨਾਂ ਦਾ ਪੜ੍ਹਾਈ ਤੇ ਕੰਸੰਟਰੇਸ਼ਨ ਚਾਹੀਦਾ ਬਸ। ਪੰਜਾਬ ਦੇ ਵਿੱਚ ਵੀ ਇਹੀ ਫੈਸਲਾ ਲਿਆ ਗਿਆ, ਪੜ੍ਹਾਈ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਲੈਣਾ। ਕੋਈ ਫਿਊਜ਼ ਉੜ ਗਿਆ, ਕੋਈ ਟੂਟੀ ਖਰਾਬ ਹੋ ਗਈ, ਕੋਈ ਪੱਖਾ ਖਰਾਬ ਹੋ ਗਿਆ, ਉਹਦੇ ਵਾਸਤੇ ਕੈਂਪਸ ਮੈਨੇਜਰ ਰੱਖ ਕੇ ਦੇਵਾਂਗੇ ਤੁਹਾਨੂੰ। ਤੁਹਾਡਾ ਹੈਡਮਾਸਟਰ ਦਾ ਕੰਮ, ਪ੍ਰਿੰਸੀਪਲ ਦਾ ਕੰਮ ਸੁਪਰਵਿਜ਼ਨ ਕਰਨਾ ਹੈ ਕਿ ਕੋਈ ਪੜ੍ਹਾਈ ਪੱਖੋਂ ਤਾਂ ਨਹੀਂ ਕਮੀ ਚੱਲ ਰਹੀ। ਪੇਰੈਂਟ ਟੀਚਰ ਮੀਟਿੰਗ ਕਦੇ ਸਰਕਾਰੀ ਸਕੂਲਾਂ 'ਚ ਸੁਣਿਆ ਸੀ? Parent teacher meeting ਮੈਨੂੰ ਕਿਸੇ ਨੇ ਪੁੱਛ ਲਿਆ, ਮੈਂ ਕਿਤੇ ਸਕੂਲ ਦੇ ਫੰਕਸ਼ਨ 'ਚ ਗਿਆ, ਮੈਨੂੰ ਕਹਿੰਦੇ ਜੀ ਤੁਹਾਡੀ ਪੇਰੈਂਟ ਟੀਚਰ ਮੀਟਿੰਗ 'ਚ ਕੀ ਹੁੰਦਾ ਸੀ? ਮੈਂ ਕਿਹਾ ਬੇਟਾ ਸਾਡੇ ਤਾਂ ਪੇਰੈਂਟ ਟੀਚਰ ਮੀਟਿੰਗ ਉਹਦੀ ਹੁੰਦੀ ਸੀ ਜਾਂ ਕਿਸੇ ਨੂੰ ਕੁੱਟ ਦਿੰਦੇ ਸੀ ਜਾਂ ਕਿਸੇ ਤੋਂ ਕੁੱਟ ਖਾ ਲੈਂਦੇ ਸੀ, ਫਿਰ ਹੈਡਮਾਸਟਰ ਕਹਿੰਦੇ ਤੇਰੇ ਬਾਪੂ ਨੂੰ ਬੁਲਾ ਕੇ ਲਿਆ ਬਸ। ਆਉਂਦੇ ਹੀ ਬਾਪੂ ਧਰ ਦਿੰਦਾ ਸੀ ਦੋ ਤਿੰਨ, ਘਰੇ ਜਾ ਕੇ ਮਾਂ ਧਰ ਦਿੰਦੀ ਸੀ ਦੋ ਤਿੰਨ ਵੀ ਤੇਰਾ ਲਾਂਭਾ ਆ ਗਿਆ। ਸਾਡੀ ਤਾਂ ਇੰਨੀ ਕੁ ਪੇਰੈਂਟ ਟੀਚਰ ਮੀਟਿੰਗ ਹੁੰਦੀ ਸੀ ਜੀ। ਹੁਣ ਪੇਰੈਂਟ ਟੀਚਰ ਮੀਟਿੰਗ ਦੇ ਵਿੱਚ ਰਿਕਸ਼ੇ ਵਾਲਾ ਵੀ ਆ ਕੇ ਪੁੱਛਦਾ ਕਿ ਮੇਰਾ ਬੱਚਾ ਕੀ ਪੜ੍ਹ ਰਿਹਾ ਹੈ, ਉਹ ਕਿਹੜੇ ਸਬਜੈਕਟ 'ਚ ਕਮਜ਼ੋਰ ਹੈ, ਕਿਹੜੇ 'ਚ ਵਧੀਆ। ਟੀਚਰ ਨੂੰ ਪਤਾ ਲੱਗ ਰਿਹਾ ਹੈ ਕਿ ਜਿਹੜਾ ਬੱਚਾ ਹੈ ਜਿਹਨੂੰ ਮੈਂ ਪੜ੍ਹਾ ਕੇ ਭੇਜਦਾ, ਉਹ ਸਕੂਲ ਤੋਂ ਬਾਅਦ ਕਿਹੜੀ ਸੰਗਤ ਦੇ ਵਿੱਚ ਜਾ ਰਿਹਾ ਹੈ। ਇਹਦੇ ਨਾਲ ਮਾਪਿਆਂ ਦਾ ਤੇ ਅਧਿਆਪਕਾਂ ਦਾ ਆਪਸ ਦੇ ਵਿੱਚ ਸਹਿਯੋਗ ਵਧਿਆ, ਤਾਲਮੇਲ ਵਧਿਆ।
ਇਹ ਚੀਜ਼ਾਂ ਤੁਸੀਂ ਹੋਰ ਵੀ ਅੱਗੇ ਜਾ ਕੇ ਬੱਚਿਆਂ ਨੂੰ ਸਿਖਾਉਣੀਆਂ ਨੇ ਕਿ ਭਾਈ ਆਹ ਜ਼ਿੰਦਗੀ ਹੈ, ਥੋੜਾ ਜਿਹਾ ਹੁਣ ਟਫ ਲਾਈਫ, ਥੋੜੀ ਜਿਹੀ ਬਚਪਨ ਟਫ ਹੋ ਜਾਊਗਾ ਤਾਂ ਸਾਰੀ ਜ਼ਿੰਦਗੀ ਸੌਖੀ ਹੋ ਜਾਊਗੀ। ਜੇ ਹੁਣ ਥੋੜਾ ਜਿਹਾ ਸ਼ਰਾਰਤਾਂ ਕਰ ਲਓਗੇ ਤਾਂ ਸਾਰੀ ਜ਼ਿੰਦਗੀ ਔਖੀ ਹੋ ਜਾਊਗੀ, ਬਾਅਦ ਦੇ ਵਿੱਚ ਪਛਤਾਈ ਜਾਓਗੇ। ਹੁਣ ਅੰਗਰੇਜ਼ੀ ਵਾਲੇ ਮਾਸਟਰ ਜੀ ਖੜੇ ਹੋ ਗਏ ਸੀ ਤੇ ਅਸੀਂ ਤਾਂ ਅੰਗਰੇਜ਼ੀ ਵਾਲੇ ਮਾਸਟਰਾਂ ਬਾਰੇ ਕੋਈ ਬਹੁਤੇ ਵਧੀਆ ਵਿਚਾਰ ਰੱਖਦੇ ਹੀ ਨਹੀਂ। ਅਸੀਂ ਤਾਂ ਇਹੀ ਦੁਆ ਕਰਦੇ ਸੀ ਵੀ ਅੰਗਰੇਜ਼ੀ ਵਾਲੀ ਭੈਣ ਜੀ ਨੂੰ ਤਾਪ ਚੜ ਜੇ। ਸੁਣਿਆ ਸੀਗਾ ਵੀ ਬੱਚਿਆਂ ਦੀ ਰੱਬ ਸੁਣਦਾ, ਪਰ ਇਹ ਗੱਲ ਵੀ ਗਲਤ ਸਾਬਤ ਹੋਈ, ਕਦੇ ਤਾਪ ਨਹੀਂ ਚੜਿਆ, ਸਭ ਤੋਂ ਪਹਿਲਾਂ ਆ ਜਾਂਦੀ ਸੀ ਉਹ। ਸੋ ਡਰਦੇ ਹੁੰਦੇ ਸੀ ਸਕੂਲ ਜਾਣ ਤੋਂ। ਜਿਵੇਂ ਸਕੂਲ ਆਫ ਹੈਪੀਨੈਸ ਦੇ ਪ੍ਰਿੰਸੀਪਲ ਸਾਹਿਬ ਨੇ ਕਿਹਾ ਕਿ ਹੁਣ ਸਕੂਲ ਤੋਂ ਜਦੋਂ ਘਰ ਨੂੰ ਜਾਂਦੇ ਉਦੋਂ ਕਹਿੰਦੇ ਅਸੀਂ ਨਹੀਂ ਜਾਣਾ ਘਰੇ। ਇਸ ਤਰ੍ਹਾਂ ਦਾ ਮਾਹੌਲ ਮਿਲਣ ਲੱਗ ਗਿਆ, ਬਿਲਕੁਲ ਹੀ ਰਿਵਰਸ ਹੋ ਗਿਆ ਜੀ। ਇਹ ਬਹੁਤ ਵੱਡੀ ਗੱਲ ਹੈ, ਇਹ ਬਹੁਤ ਵੱਡੀ ਗੱਲ ਹੈ। ਮੈਂ ਕਿਤੇ ਕਹਿ ਬੈਠਾ ਕੇਜਰੀਵਾਲ ਸਾਹਿਬ, ਕਿਉਂਕਿ ਮੇਰੇ ਸਾਹਮਣੇ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਨੇ ਉਹ ਸਾਰੇ ਕਨਵੈਂਟੇਰੀਅਨ ਨੇ, ਸਾਰੇ ਕਨਵੈਂਟ ਸਕੂਲਾਂ 'ਚ ਪੜ੍ਹੇ ਹੋਏ ਨੇ, ਮੈਂ ਹੀ ਇਕੱਲਾ ਸਰਕਾਰੀ ਅਨਸਰ। ਹੁਣ ਜਿਹੜੇ ਸਰਕਾਰੀ ਨੇ ਉਹਨਾਂ ਕੋਲ ਬੇਸ ਬਹੁਤ ਹੁੰਦਾ ਜੀ, ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਪੰਜਾਬੀ ਨਹੀਂ ਆਉਂਦੀ, ਉਹ ਤਾਂ ਪੰਜਾਬੀ ਪੰਜਾਬੀ 'ਚ ਹੀ ਉਲਝ ਜਾਂਦੇ ਆ, ਹਨਾ, ਕਿਉਂਕਿ ਉਹਨਾਂ ਨੂੰ 6ਵੀਂ 'ਚ ਪੰਜਾਬੀ ਲੱਗਦੀ ਹੈ, 10ਵੀਂ 'ਚ ਸਮਝ ਲੱਗਦੀ ਹੈ। ਤੇ ਵਿਧਾਨ ਸਭਾ 'ਚ ਵੀ ਇਹੀ ਹੁੰਦਾ ਪੰਗਾ ਵੀ ਪੰਜਾਬੀ ਬੋਲ, ਉਹਨੂੰ ਪੰਜਾਬੀ ਪਤਾ ਨਹੀਂ, ਜਦੋਂ ਉਹਨਾਂ ਨੇ ਝੂਠ ਬੋਲਣਾ ਹੋਵੇ ਅੰਗਰੇਜ਼ੀ 'ਚ ਹੋ ਜਾਂਦੇ ਨੇ ਉਹ। ਮੈਂ ਕਿਤੇ ਕਹਿ ਬੈਠਾ ਪੱਤਰਕਾਰਾਂ 'ਚ, ਮੈਂ ਕਿਹਾ ਵੀ ਜਿਹੜੇ ਸਰਕਾਰੀ ਸਕੂਲ ਨੇ ਉਹ ਪਰਸਨੈਲਿਟੀ ਡਿਵੈਲਪਮੈਂਟ ਦਾ ਸਭ ਤੋਂ ਵਧੀਆ ਜ਼ਰੀਆ ਨੇ, ਪਰਸਨੈਲਿਟੀ ਡਿਵੈਲਪਮੈਂਟ ਹੁੰਦੀ ਹੈ। ਉਹ ਕਹਿੰਦੇ ਵੀ ਕਿਵੇਂ? ਮੈਂ ਕਿਹਾ ਵੀ ਗਵਰਨਮੈਂਟ ਸਕੂਲ ਜਿਹੜੇ ਨੇ ਉਹ ਇੰਨਾ ਨਹੀਂ ਸਿਖਾ ਸਕਦੇ ਜਿੰਨਾ ਸਰਕਾਰੀ ਸਿਖਾਉਂਦੇ ਆ। ਕਹਿੰਦੇ ਜੀ ਕਿਵੇਂ ਜੀ, ਉੱਥੇ ਤਾਂ ਟੀਚਰ ਹੀ ਹੈ ਨਹੀਂ, ਉੱਥੇ ਤਾਂ ਫਰਨੀਚਰ ਹੀ ਹੈ ਨਹੀਂ, ਉੱਥੇ ਤਾਂ ਆਹ ਨਹੀਂ, ਉੱਥੇ ਉਹ ਨਹੀਂ। ਮੈਂ ਕਿਹਾ ਗੱਲ ਸੁਣੋ, ਸਭ ਤੋਂ ਪਹਿਲਾਂ ਸਰਕਾਰੀ ਸਕੂਲ ਡਿਸੀਜਨ ਮੇਕਿੰਗ ਪਾਵਰ ਸਿਖਾਉਂਦਾ ਹੈ ਵੀ ਘਰੋਂ ਸਕੂਲ ਨੂੰ ਤਾਂ ਚੱਲ ਪਏ, ਸਕੂਲ ਜਾਣਾ ਜਾਂ ਨਾ।
ਕਿੰਨਾ ਵੱਡਾ ਫੈਸਲਾ ਸਰ, ਬਹੁਤ ਵੱਡਾ ਫੈਸਲਾ ਸਰ, ਕਿਉਂਕਿ ਉੱਥੇ ਕਿਹੜਾ ਘਰੇ ਫੋਨ ਆਉਣਾ ਵੀ ਤੁਹਾਡਾ ਬੱਚਾ ਨਹੀਂ ਆਇਆ। ਸਰਕਾਰ ਪ੍ਰਾਈਵੇਟ ਤੋਂ ਫੋਨ ਆ ਜਾਂਦਾ ਸਰ ਵੀ ਤੁਹਾਡਾ ਬੱਚਾ ਨਹੀਂ ਆਇਆ ਅੱਜ। ਚਲੋ ਫੈਸਲਾ ਲੈ ਲਿਆ ਵੀ ਚਲੇ ਜਾਂਦੇ ਆ, ਚਲੋ ਫਿਰ ਅੱਗੇ ਜਾ ਕੇ ਇੱਕ ਹੋਰ ਫੈਸਲਾ ਲੈਣਾ ਹੈ, ਅੱਧੀ ਛੁੱਟੀ ਵੇਲੇ ਭੱਜਣਾ ਹੈ ਜਾਂ ਅੱਠਵੇਂ ਪੀਰੀਅਡ 'ਚ ਭੱਜੀਏ। ਬੜਾ ਵੱਡਾ ਫੈਸਲਾ ਜੀ। ਫਿਰ ਸਰਕਾਰੀ ਸਕੂਲ ਜਿਹੜੇ ਨੇ ਰਾਜਨੀਤੀ ਸਿਖਾਉਣ 'ਚ ਸਭ ਤੋਂ ਵੱਡਾ ਜ਼ਰੀਆ ਨੇ। ਇਸੇ ਕਰਕੇ ਆ ਫੇਲ ਨੇ ਕਨਵੈਂਟੇਰੀਅਨ। ਸਰਕਾਰੀ ਸਕੂਲ ਇਹ ਸਿਖਾਉਂਦਾ ਹੈ ਵੀ ਜਦੋਂ ਭੱਜਣਾ ਹੈ ਕੱਲਿਆਂ ਨੇ ਭੱਜਣਾ ਹੈ ਜਾਂ ਪੰਜ ਸੱਤ ਬੰਦਿਆਂ ਨੂੰ ਨਾਲ ਲੈ ਕੇ ਭੱਜੀਏ, ਗਰੁੱਪ ਤਾਂ ਬਣਾਈਏ ਨਾ ਇੱਕ। ਉਸ ਤੋਂ ਬਾਅਦ ਫਿਰ ਫੈਸਲਾ ਲੈਣਾ ਹੈ ਵੀ ਸਾਰੀ ਛੁੱਟੀ ਵੇਲੇ ਲੜਨਾ ਕਿਹਦੇ ਨਾਲ ਹੈ। ਫਿਰ ਇਹ ਵੀ ਦੇਖਣਾ ਉਹਦੇ ਨਾਲ ਬੰਦੇ ਕਿੰਨੇ ਨੇ, ਫਿਰ ਇਹ ਵੀ ਦੇਖਣਾ ਜੇ ਉਹਦੇ ਨਾਲ ਬੰਦੇ ਵੱਧ ਨੇ ਭੱਜਣਾ ਕਿੱਧਰ ਦੀ ਹੈ। ਐਦੋਂ ਵੱਡੀ ਕੋਈ ਪਰਸਨੈਲਿਟੀ ਡਿਵੈਲਪਮੈਂਟ ਦੀ ਕਲਾਸ ਕਿਤੇ ਲੱਗ ਸਕਦੀ ਹੈ ਜਨਾਬ? ਉੱਤੋਂ ਹੁਣ ਤੁਸੀਂ ਨੰਬਰ ਵੀ ਦਵਾਉਣ ਲੱਗ ਗਏ। ਇਹ ਤਾਂ ਬਈ ਸੋਨਾ ਬਣ ਕੇ ਨਿਕਲਣਗੇ ਜਿਹੜੇ ਤੁਹਾਡੇ ਪੜ੍ਹਾਏ ਹੋਏ ਨੇ ਹੁਣ ਤਾਂ। ਸੋ ਇਸੇ ਤਰ੍ਹਾਂ ਹੱਸਦੇ ਖੇਡਦੇ ਬੱਚਿਆਂ ਨੂੰ ਪੜ੍ਹਾਓ, ਉਹਨਾਂ ਨੂੰ ਜ਼ਿੰਦਗੀ ਦੀਆਂ ਸੱਚਾਈਆਂ ਸਿਖਾਓ, ਉਹਨਾਂ ਨੂੰ ਇਹੋ ਜਿਹੀਆਂ ਕਹਾਣੀਆਂ ਦੱਸੋ ਸਾਡੇ ਗੁਰੂਆਂ ਦੀਆਂ, ਸਾਡੇ ਛੋਟੇ ਸਾਹਿਬਜ਼ਾਦਿਆਂ ਦੀਆਂ, ਛੋਟੇ ਛੋਟੀਆਂ ਉਮਰਾਂ 'ਚ ਕਿਵੇਂ ਕੁਰਬਾਨੀਆਂ, ਕਿਵੇਂ ਉਹਨਾਂ ਨੇ ਧਰਮ ਹਿੱਤ ਸੀਸ ਦਿੱਤੇ, ਦੀਵਾਰਾਂ ਚਿਣਵਾਏ ਗਏ, ਸਾਰਾ ਦੱਸੋ ਆਪਣਾ ਕਲਚਰ। ਪਤਾ ਹੀ ਨਹੀਂ ਸਾਨੂੰ ਤਾਂ ਦੱਸਿਆ ਹੀ ਨਹੀਂ, ਪੜ੍ਹਾਇਆ ਹੀ ਕੁਝ ਹੋਰ ਜਾਂਦਾ ਸਾਨੂੰ ਤਾਂ। ਡਾਕੀਏ ਰੱਖਣੇ ਸੀ, ਕਿਸੇ ਡਾਕੀਆਂ ਦੀ ਪੋਸਟਾਂ ਨਿਕਲੀਆਂ, ਬੰਦਾ ਸਿਲੈਕਟ ਹੋ ਗਿਆ, ਸਾਰੀਆਂ ਕੁਆਲੀਫਿਕੇਸ਼ਨਸ ਪੂਰੀਆਂ ਕਰਦਾ ਸੀ, ਉਹਨੂੰ ਕਹਿੰਦੇ ਬਸ ਆਖਰੀ ਇੰਟਰਵਿਊ ਹੈ, ਬਾਕੀ ਤਾਂ ਤੂੰ ਸਿਲੈਕਟ ਹੋ ਗਿਆ। ਕਹਿੰਦੇ ਅੱਛਾ ਜੀ। ਕਹਿੰਦਾ ਦੱਸੋ ਜੀ ਚੰਦ ਤੋਂ ਧਰਤੀ ਤੱਕ ਦੀ ਦੂਰੀ ਕਿੰਨੀ ਹੈ? ਉਹ ਕਹਿੰਦਾ ਜੀ ਜੇ ਇਸ ਰੂਟ ਤੇ ਚਿੱਠੀਆਂ ਵੰਡਣੀਆਂ ਫਿਰ ਮੇਰਾ ਜਵਾਬ ਹੈ ਜੀ। ਯਾਰ ਉਹ ਤੋਂ ਕੁਝ ਹੋਰ ਪੁੱਛ ਲਓ ਵੀ ਸੰਗਰੂਰ ਤੋਂ ਸੁਨਾਮ ਤੱਕ ਦੂਰੀ ਕਿੰਨੀ ਹੈ, ਸੁਨਾਮ ਤੋਂ ਤੁੰਗਾ ਕਲਾਰਾਂ ਕਿੰਨਾ ਪੈਂਦਾ ਹੈ, ਹੈਂ ਨਾ ਹੋਰ ਹੀ ਕੁਝ ਪੜ੍ਹਾਈ ਜਾਂਦੇ ਆ, A square plus B square plus 2ab, ਇਹ ਫਾਰਮੂਲਾ ਵਰਤ ਕੇ ਆਪਾਂ ਕਦੇ ਕੇਲੇ ਖਰੀਦੇ? ਜ਼ਿੰਦਗੀ 'ਚ ਕੰਮ ਆਉਣ ਵਾਲੀਆਂ ਚੀਜ਼ਾਂ ਤਾਂ ਪੜ੍ਹਾਓ ਨਾ। ਅੱਜ ਕੱਲ੍ਹ ਪੜ੍ਹਾਈ ਜਿਹੜੀ ਹੈ ਉਹ ਜ਼ਿੰਦਗੀ 'ਚ ਕੰਮ ਆਉਣ ਵਾਲੀ ਪੜ੍ਹਾਈ ਜਾਂਦੀ ਹੈ। ਤਾਂਹੀਓ ਬੱਚਿਆਂ 'ਚ ਕੌਨਫੀਡੈਂਸ ਵੱਧ ਗਿਆ ਕਿ ਹਾਂ ਯਾਰ ਉਹੀ ਗੱਲਾਂ ਨੇ ਜਿਹੜੀਆਂ ਮੇਰੀ ਜ਼ਿੰਦਗੀ 'ਚ ਕੰਮ ਆਉਣਗੀਆਂ। ਸੋ ਸਕਿੱਲ ਡਿਵੈਲਪਮੈਂਟ ਤੇ ਅੱਜ ਧਿਆਨ ਦਿੱਤਾ ਜਾ ਰਿਹਾ। ਕੁਝ ਸਿਖਾਈਏ, ਕਿਤਾਬੀ ਕੀੜੇ ਨਾ ਬਣਾਈਏ।
ਇੱਕ ਸਾਧ ਸੀਗਾ, ਡੇਰੇ ਤੇ ਬੈਠਾ ਸੀ, ਉਹਦੇ ਕੋਲੇ ਰੇਅਰੈਸਟ ਆਫ ਰੇਅਰ ਨਸਲ ਦਾ ਘੋੜਾ ਸੀ। ਆਪਦੇ ਬੱਚਿਆਂ ਨੂੰ ਜ਼ਰੂਰ ਸੁਣਾਇਓ ਕਹਾਣੀ, ਛੋਟੀ ਜਿਹੀ ਕਹਾਣੀ। ਡਾਕੂਆਂ ਨੂੰ ਪਤਾ ਲੱਗ ਗਿਆ ਕਿ ਬਾਬੇ ਕੋਲੇ ਬਹੁਤ ਰੇਅਰੈਸਟ ਆਫ ਰੇਅਰ ਨਸਲ ਦਾ ਘੋੜਾ ਹੈ। ਉਹ ਜਿਹੜਾ ਡਾਕੂਆਂ ਦਾ ਸਰਦਾਰ ਸੀ, ਉਹ ਕਹਿੰਦਾ, ਯਾਰ ਖੂਨ ਖਰਾਬਾ ਕਾਹਨੂੰ ਕਰਨਾ, ਸੰਤ ਫਕੀਰ ਬੰਦਾ ਹੈ, ਰੇਟ ਪੁੱਛ ਲਓ ਇਹ ਤੋਂ ਕਿੰਨੇ ਦਾ ਵੇਚਦਾ ਹੈ, ਘੋੜਾ ਖਰੀਦ ਲਓ। ਦੋ ਬੰਦੇ ਭੇਜਤੇ। ਉਹ ਕਹਿੰਦੇ, ਬਾਬਾ ਜੀ ਆ ਜਿਹੜਾ ਚਿੱਟੇ ਰੰਗ ਦਾ ਘੋੜਾ 50 ਲੱਖ ਰੁਪਇਆ ਲੈਣਾ ਇਹਦਾ। ਉਹ ਕਹਿੰਦਾ, ਬੇਟਾ ਮੈਂ ਤਾਂ ਵੇਚਣਾ ਨਹੀਂ, ਮੈਂ ਤਾਂ ਛੋਟਾ ਬਛੇਰਾ ਸੀ ਜਦੋਂ ਉਦੋਂ ਪਾਲਿਆ ਸੀ। ਉਹ ਕਹਿੰਦੇ, ਬਾਬਾ ਜੀ 70 ਲੱਖ ਤੇ ਨਿਬੇੜੀਏ ਗੱਲ। ਉਹ ਕਹਿੰਦਾ, ਬੇਟਾ ਮੈਂ ਵੇਚਣਾ ਹੀ ਨਹੀਂ ਜਦੋਂ, ਤੁਸੀਂ ਰੇਟ ਕਾਹਦੇ ਵਾਸਤੇ ਦੱਸੀ ਜਾਂਦੇ? ਚੱਲ ਕਹਿੰਦਾ ਫਿਰ ਡਾਕੂ ਬਘੇਲ ਸਿੰਘ ਵੱਲੋਂ ਆਏ ਹੋਏ ਆ, ਕਰੋੜ ਤੇ ਗੱਲ ਨਿਬੜ ਗਈ। ਉਹ ਕਹਿੰਦਾ, ਬੇਟਾ ਮੈਂ ਵੇਚਣਾ ਹੀ ਨਹੀਂ ਜਦੋਂ, ਤੁਸੀਂ ਫੇਰ ਗੱਲਾਂ ਕਰੀ ਜਾਂਦੇ ਹੋ। ਉਹ ਚਲੇ ਗਏ। ਉਹਨੇ ਜਾ ਕੇ ਦੱਸਤਾ, ਕਹਿੰਦਾ ਇਸ ਤਾਂ ਕਰੋੜ ਰੁਪਈਆ ਲਾਤਾ ਸੀ ਪਰ ਵੇਚਦਾ ਨਹੀਂ। ਕਹਿੰਦਾ ਠੀਕ ਹੈ ਕੋਈ ਨਹੀਂ, ਸਾਧਾਂ ਸੰਤਾਂ ਦਾ ਸੁਭਾਅ ਹੁੰਦਾ। ਚੌਥੇ ਕੁ ਦਿਨ ਉਹੀ ਬਾਬਾ ਘੋੜੇ ਤੇ ਚੜ੍ਹ ਕੇ ਸ਼ਹਿਰ ਵੱਲ ਨੂੰ ਜਾ ਰਿਹਾ ਸੀ। ਇੱਕ ਬਜ਼ੁਰਗ ਸੋਟੀ ਨਾਲ ਤੁਰਿਆ ਜਾਂਦਾ ਸੀ, ਪਾਟੀ ਜਿਹੀ ਲੋਈ ਲਈ ਹੋਈ ਸੀ, ਕੁੱਬਾ ਹੋ ਕੇ ਤੁਰ ਰਿਹਾ ਸੀ, ਬਿਮਾਰ ਸੀ, ਬਹੁਤ ਹੌਲੀ ਤੁਰ ਰਿਹਾ ਸੀ, ਪੈਰ ਖਿੱਚ ਖਿੱਚ ਕੇ ਘੜੀਸ ਘੜੀਸ ਕੇ ਤੁਰ ਰਿਹਾ ਸੀ, ਅੰਨ੍ਹਾ ਸੀ। ਉਹ ਕਹਿੰਦਾ ਵੀ ਮੈਨੂੰ ਅੱਖਾਂ ਤੋਂ ਤਾਂ ਨਹੀਂ ਦਿਖਦਾ, ਕੰਨਾਂ ਤੋਂ ਸੁਣਦਾ, ਕੋਈ ਘੋੜ ਸਵਾਰ ਸ਼ਹਿਰ ਵੱਲ ਨੂੰ ਜਾ ਰਿਹਾ ਹੈ, ਜੇ ਕਿਤੇ ਮੈਨੂੰ ਲੈ ਜੇ ਤਾਂ ਮੈਂ ਬਚ ਸਕਦਾ, ਨਹੀਂ ਮੈਨੂੰ ਲੱਗਦਾ ਨਹੀਂ ਮੈਂ ਸ਼ਹਿਰ ਪਹੁੰਚੂਗਾ, ਮੈਂ ਬਿਮਾਰ ਹਾਂ, ਮੈਂ ਰਾਹ 'ਚ ਹੀ ਕਿਤੇ ਡਿੱਗ ਡੁੱਗ ਕੇ ਮਰ ਜਾਊਂਗਾ। ਸਾਧੂ ਸੰਤ ਬੰਦੇ ਇਨਸਾਨੀਅਤ ਦੇ ਹਮੇਸ਼ਾ ਹੀ ਪੱਖ 'ਚ ਰਹੇ। ਉਹ ਕਹਿੰਦੇ, ਬਾਬਾ ਜੀ ਕੋਈ ਗੱਲ ਨਹੀਂ, ਮੈਂ ਉਤਰ ਜਾਣਾ, ਤੁਸੀਂ ਪਹਿਲਾਂ ਬੈਠੋ ਫਿਰ ਮੈਂ ਪਿੱਛੇ ਬਹਿ ਜਾਊਂਗਾ। ਉਹਨੇ ਬਾਬਾ ਜੀ ਨੂੰ ਸਹਾਰਾ ਦੇ ਕੇ ਘੋੜੇ ਤੇ ਬਿਠਾ ਲਿਆ। ਆਪ ਹਜੇ ਚੜ੍ਹਨ ਨਹੀਂ ਲੱਗਿਆ ਸੀ, ਬਾਬਾ ਜੀ ਨੇ ਮਾਰੀ ਘੋੜੇ ਦੇ ਅੱਡੀ, ਘੋੜਾ 100 ਦੀ ਸਪੀਡ ਤੇ ਗਿਆ। ਉਹ 50 ਮੀਟਰ ਜਾ ਕੇ ਘੋੜੇ ਦੀ ਬਾਗ ਫੜ ਕੇ ਇੱਧਰ ਨੂੰ ਮੂੰਹ ਕਰਕੇ ਬਾਬੇ ਵੱਲ ਨੂੰ ਕਹਿੰਦਾ, ਗੱਲ ਸੁਣ ਓਏ ਸਾਧਾ, ਤੈਨੂੰ ਕਿਹਾ ਸੀ ਨਾ ਕਰੋੜ ਰੁਪਈਆ ਲੈ ਲਾ, ਨਹੀਂ ਵੇਚਿਆ ਨਾ ਤੂੰ? ਕੋਈ ਬਿਮਾਰ ਬਮੂਰ ਨਹੀਂ ਮੈਂ, ਕੋਈ ਬੁੜਾ ਬਾੜਾ ਨਹੀਂ ਮੈਂ, ਕੋਈ ਕੁੱਬਾ ਕੱਬਾ ਨਹੀਂ ਮੈਂ, ਮੈਂ ਉਸੇ ਬਘੇਲ ਸਿੰਘ ਦਾ ਡਾਕੂ ਹਾਂ। ਹੁਣ ਤੈਨੂੰ ਨਾ ਘੋੜਾ ਮਿਲਣਾ ਨਾ ਤੈਨੂੰ ਕਰੋੜ ਰੁਪਈਆ ਮਿਲਣਾ, ਠੀਕ ਰਿਹਾ ਹੁਣ? ਉਹ ਕਹਿੰਦਾ ਜੀ ਬਿਲਕੁਲ ਸਹੀ ਗੱਲ ਹੈ, ਘੋੜਾ ਤਾਂ ਉਸੇ ਦੇ ਹੁੰਦਾ ਜਿਹਦੇ ਹੱਥ 'ਚ ਉਹਦੀਆਂ ਬਾਗਾਂ ਹੋਣ।
ਘੋੜਾ ਤਾਂ ਨਹੀਂ ਮੈਨੂੰ ਮਿਲਣਾ ਹੁਣ। ਕਹਿੰਦਾ ਪਰ ਮੇਰੀ ਇੱਕ ਬੇਨਤੀ ਹੈ, ਮੇਰੀ ਇੱਕ ਛੋਟੀ ਜਿਹੀ ਬੇਨਤੀ ਹੈ, ਤੁਸੀਂ ਇਹ ਸਟੋਰੀ ਦੱਸਿਓ ਨਾ ਕਿਸੇ ਨੂੰ ਕਿ ਤੁਸੀਂ ਮੈਥੋਂ ਘੋੜਾ ਕਿਵੇਂ ਖੋਇਆ ਸੀ। ਉਹ ਡਾਕੂ ਹੱਸ ਪਿਆ, ਕਹਿੰਦਾ ਇਹਦੇ ਨਾਲ ਕੀ ਫਰਕ ਪੈਂਦਾ, ਦੱਸੀਏ ਨਾ ਦੱਸੀਏ। ਕਹਿੰਦਾ ਜੇ ਤੁਸੀਂ ਦੱਸਤਾ ਨਾ, ਫਿਰ ਫਿਊਚਰ ਦੇ ਵਿੱਚ, ਭਵਿੱਖ ਦੇ ਵਿੱਚ ਲੋਕ ਸੱਚੀ ਮੁੱਚੀ ਦੇ ਗਰੀਬਾਂ ਤੇ, ਮਸਕੀਨਾਂ ਤੇ, ਬਿਮਾਰਾਂ ਤੇ, ਬਜ਼ੁਰਗਾਂ ਤੇ ਯਕੀਨ ਕਰਨੋਂ ਹਟ ਜਾਣਗੇ ਯਾਰ, ਕਿ ਕਿਤੇ ਉਹੀ ਨਾ ਹੋਵੇ ਯਾਰ ਜਿਹੜਾ ਘੋੜਾ ਖੋਹ ਕੇ ਲੈ ਗਿਆ ਸੀ। ਇਹ ਸਾਧ ਸੰਤ ਨੇ ਜਿਹੜੇ ਆਪਣਾ ਸਾਰਾ ਕੁਝ ਦੇ ਕੇ ਵੀ ਇਨਸਾਨੀਅਤ ਨੂੰ ਬਚਾ ਲੈਂਦੇ ਨੇ। ਇਹੋ ਜਿਹੀਆਂ ਚੀਜ਼ਾਂ ਆਪਣੇ ਬੱਚਿਆਂ ਨੂੰ ਤੁਸੀਂ ਦੱਸੋਗੇ, ਕਿਸੇ ਨਾ ਕਿਸੇ ਦੇ ਕੰਨ 'ਚ ਪੈ ਗਈ ਤਾਂ ਘੱਟੋ ਘੱਟ ਇਹ ਗੱਲ ਉਹਦੇ ਮਾਈਂਡ 'ਚ ਰਹੂਗੀ ਕਿ ਮੈਨੂੰ ਇੱਕ ਟੀਚਰ ਨੇ ਮੈਨੂੰ ਐਦਾਂ ਕਿਹਾ ਸੀ। ਸੋ ਅੱਜ ਸੰਗਰੂਰ 'ਚ ਆਏ ਹਾਂ। ਸੰਗਰੂਰ ਸਾਡੀ ਆਪਣੀ ਕਰਮ ਭੂਮੀ ਹੈ, ਜਨਮ ਭੂਮੀ ਹੈ, ਤੇ ਕੇਜਰੀਵਾਲ ਸਾਹਿਬ ਦਾ ਮੈਂ ਸਵਾਗਤ ਵੀ ਕਰਦਾ ਸੰਗਰੂਰ ਪਹੁੰਚਣ ਤੇ, ਤੇ ਨਾਲ ਨਾਲ ਅੱਜ ਦੇ ਇਸ ਖੁਸ਼ੀ ਦੇ ਫੰਕਸ਼ਨ 'ਚ ਉਹਨਾਂ ਦਾ ਖੈਰ ਮਕਦਮ ਕਰਦਾ। ਇਸ ਤਰ੍ਹਾਂ ਦੇ ਫੰਕਸ਼ਨ ਹੁੰਦੇ ਰਹਿਣ, ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਸੋ ਇਸ ਕਰਕੇ ਕਦੇ ਨਿਯੁਕਤੀਆਂ ਪੱਤਰ, ਕਦੇ ਅਪਾਇੰਟਮੈਂਟਸ, ਕਦੇ ਕੱਸੀਆਂ ਦੇ ਪਾਣੀ, ਕਦੇ ਸਾਡੇ ਵਪਾਰ ਦੇ ਵਾਧੇ ਐਸੇ ਤਰ੍ਹਾਂ ਪੰਜਾਬ 'ਚ ਚੱਲਦੇ ਰਹਿਣ। ਤੁਸੀਂ ਜੋ ਜ਼ਿੰਮੇਵਾਰੀ ਦਿੱਤੀ ਹੈ, ਤੁਹਾਨੂੰ ਵਾਅਦਾ ਕੀਤਾ ਸੀ ਕਿ ਜੋ ਪੈਨ ਦਿਓਗੇ ਤੁਹਾਡੇ ਹੱਕ 'ਚ ਹੀ ਚੱਲੂਗਾ, ਚੇਲੇ ਚਪਟਿਆਂ ਦੇ ਜਾਂ ਫਿਰ ਆਪਣੇ ਕੋਈ ਰਿਸ਼ਤੇਦਾਰਾਂ ਦੇ ਹੱਕ 'ਚ ਨਹੀਂ ਚੱਲੂਗਾ। ਜਦੋਂ ਚੱਲੂਗਾ ਤੁਹਾਡੇ ਹੱਕ 'ਚ ਚੱਲੂਗਾ। ਕਈ ਵਾਰੀ ਟਾਈਮ ਲੱਗ ਜਾਂਦਾ, ਕਈ ਚੀਜ਼ਾਂ ਨੂੰ ਟਾਈਮ ਲੱਗ ਜਾਂਦਾ। ਤਾਂ ਮੈਂ ਹੁਣੇ ਅਜੇ ਉਤਰੇ ਇੱਥੇ ਤਾਂ ਮੈਨੂੰ ਕੇਜਰੀਵਾਲ ਸਾਹਿਬ ਕਹਿੰਦੇ, "ये घर आपका है ना?" ਮੈਂ ਕਿਹਾ, "हाँ जी।" ਕਹਿੰਦੇ, "आपका ही है ना?" मैंने कहा, "हाँ जी, मेरा है, किराए पे।" ਤੇ कहते, "आपने लिया नहीं था?" मैंने कहा, "ਜੀ, ਕਿਰਾਏਦਾਰ ਕਹਿੰਦਾ ਨਾ ਮੈਂ ਵੇਚਣਾ, ਨਾ ਤੈਨੂੰ ਇੱਥੋਂ ਨਿਕਲਣ ਦੇਣਾ ਹੈ।" ਸੋ ਉਸੇ ਘਰ ਚ ਸੌਣਾ ਬੰਦੇ ਨੇ ਉਨੀ ਕੁ ਜਗ੍ਹਾ ਤੇ ਹੁੰਦਾ ਹੈ, ਖਾਣੀਆਂ ਉਹੀ ਦੋ ਰੋਟੀਆਂ ਹੁੰਦੀਆਂ ਨੇ ਬਸ ਉਹੀ। वो कहता है कि मकान तो 8 कमरों का जरूर होता है, बंदा तो एक कमरे में सोता है, बाकी मकान में उसका गरूर सोता है। ਸੋ ਇਸ ਕਰਕੇ ਸੌਣਾ ਉਨੀ ਜਗ੍ਹਾ ਤੇ ਹੈ, ਰੋਟੀ ਉਨੀ ਖਾਣੀਆਂ ਨੇ। ਜੇ ਕਿਸੇ ਦਾ ਭਲਾ ਕਰ ਜਾਓਗੇ ਤਾਂ ਜ਼ਿਆਦਾ ਦੁਆਵਾਂ ਮਿਲ ਜਾਂਦੀਆਂ ਨੇ ਔਰ ਪ੍ਰਮਾਤਮਾ ਦੀ ਦਰਗਾਹ ਤੇ ਗਰੀਬ ਦੀ ਹਾਅ ਪ੍ਰਮਾਤਮਾ ਦੀ ਦਰਗਾਹ ਤੇ ਗਰੀਬ ਦੀ ਦੁਆ, ਇਹ ਸਿੱਧੇ ਬਾਈਪਾਸ ਨਹੀਂ ਹੈ ਕੋਈ, ਇਹ ਸਿੱਧੀਆਂ ਲਾਈਨਾਂ ਨੇ। ਇਸੇ ਤਰ੍ਹਾਂ ਪ੍ਰਮਾਤਮਾ ਸਾਨੂੰ ਬਲ ਬਖਸ਼ਦਾ ਰਵੇ, ਅਸੀਂ ਕੰਮ ਕਰਦੇ ਰਹੀਏ, ਤੁਹਾਨੂੰ ਬਲ ਬਖਸ਼ਦਾ ਰਵੇ, ਤੰਦਰੁਸਤ ਰਹੋ। ਐਸੇ ਤਰ੍ਹਾਂ ਵਿੱਦਿਆ ਦਾ ਦਾਨ, ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ, ਐਸੇ ਤਰ੍ਹਾਂ ਵਿੱਦਿਆ ਦਾ ਦਾਨ ਤੁਸੀਂ ਜਿਹੜਾ ਉਹ ਵੰਡਦੇ ਰਹੋ ਔਰ ਫਸਟ।